ਖਬਰ ਫਤਿਹਗੜ੍ਹ ਚੂੜੀਆਂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਵੇਅਰਹਾਊਸ ਦੇ ਗੋਦਾਮਾਂ ਵਿੱਚ ਖੜ੍ਹੇ ਟਰੱਕਾਂ ਵਿੱਚੋਂ ਬੈਟਰੀਆਂ ਚੋਰੀ ਹੋ ਗਈਆਂ। ਚੋਰਾਂ ਵੱਲੋਂ ਕੰਧ ਤੇ ਲੱਗੀ ਕੰਡਿਆਲੀ ਤਾਰ ਨੂੰ ਕੱਟ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਚੋਰੀ ਦੀਆਂ ਘਟਨਾ ਹਰ ਰੋਜ਼ ਸਾਹਮਣੇ ਆਉਂਦੀਆਂ ਰਹਿੰਦੀਆਂ ਹਨ। ਤਾਜ਼ੀ ਘਟਨਾ ਫਤਿਹਗੜ੍ਹ ਚੂੜੀਆਂ ਵੇਅਰਹਾਊਸ ਦੇ ਸਰਕਾਰੀ ਗੋਦਾਮ ਤੋਂ ਸਾਹਮਣੇ ਆਈ ਹੈ, ਜਿੱਥੇ ਵੀਰਵਾਰ ਦੀ ਦਰਮਿਆਨੀ ਰਾਤ ਨੂੰ ਰੇਲਵੇ ਰੋਡ ਤੇ ਸਥਿਤ ਵੇਅਰਹਾਊਸ ਦੇ ਗੋਦਾਮਾਂ ਵਿੱਚ ਖੜ੍ਹੇ ਟਰੱਕਾਂ ਵਿੱਚੋਂ ਚੋਰਾਂ ਵੱਲੋਂ ਬੈਟਰੀਆਂ ਚੋਰੀ ਕੀਤੇ ਜਾਣ ਦੀ ਖਬਰ ਮਿਲੀ ਹੈ, ਜਿੱਥੇ ਗੋਦਾਮਾਂ ਦੇ ਬਾਹਰੀ ਦੀਵਾਰ ਲੱਗੀ ਕੰਡਿਆਲੀ ਤਾਰ ਨੂੰ ਕੱਟ ਕੇ ਚੋਰਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਸੀਸੀਟੀਵੀ ਕੈਮਰੇ ਖੰਗਾਲਣੇ ਸ਼ੁਰੂ ਕਰ ਦਿੱਤੇ ਹਨ। ਉਹਨਾਂ ਕਿਹਾ ਕਿ ਜਲਦ ਹੀ ਚੋਰਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾਵੇਗਾ। ਤੁਸੀਂ ਵੀ ਦੇਖੋ ਇਹ ਤਸਵੀਰਾਂ। ਫਤਿਹਗੜ੍ਹ ਚੂੜੀਆਂ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ।
ਮਾਮਲਾ ਹੋਇਆ ਜੀ ਇੱਥੇ ਨਾ ਫਤਿਹਗੜ੍ਹ ਚੂੜੀਆਂ ਸਟੇਸ਼ਨ ਰੋਡ ਤੇ WearHause ਦੇ ਗੋਦਾਮ ਜੇ। ਇੱਥੇ ਨਾ ਸਪੈਸ਼ਲਾਂ ਲੱਗਦੀਆਂ, ਬਟਾਲੇ ਕਣਕ ਜਾਂਦੀ ਜੇ, ਤੇ ਵਾਹਵਾ ਦਸ ਵੀਹ ਦਿਨ ਹੋ ਗਏ ਨੇ ਸਪੈਸ਼ਲਾਂ ਦੇ ਗੱਡੀਆਂ ਢੋਣ ਡੀਆਂ ਨੇ, ਤੇ ਮਤਲਬ ਗੱਡੀਆਂ ਸ਼ਾਮਾਂ ਨੂੰ ਖਾਲੀ ਗੱਡੀਆਂ ਇੱਥੇ ਖਲੋ ਜਾਂਦੀਆਂ ਨੇ, ਫਿਰ ਦਿਨੇ ਭਰਦੀਆਂ ਨੇ, ਤੇ ਰਾਤ ਨੂੰ ਖਾਲੀ ਗੱਡੀਆਂ ਖਿਲਾਰ ਕੇ ਤੇ ਅੰਦਰ ਵੀ ਮਤਲਬ ਬੰਦੇ ਮਹਿਕਮੇ ਵਾਲੇ ਰਹਿਣ ਨਹੀਂ ਕੇ ਦਿੰਦੇ। ਉਹਨਾਂ ਦੇ ਆਪਣੇ ਪੰਜ ਛੇ ਬੰਦੇ ਅੰਦਰ ਕੰਮ ਕਰਦੇ ਆ, ਤੇ ਉਹ ਮਤਲਬ ਡਰਾਈਵਰ ਕਰਦੇ ਇੱਕ ਦੂਜੇ ਨਾਲ ਇੱਦਾਂ ਸ਼ਰਾਰਤ ਸ਼ਰੂਰਤ ਕਰਦੇ, ਇਸ ਕਰਕੇ ਉਹ ਅੰਦਰ ਡਰਾਈਵਰਾਂ ਨੂੰ ਰਹਿਣ ਨਹੀਂ ਕੇ ਦਿੰਦੇ, ਤੇ ਨਾਲੇ ਮਹਿਕਮੇ ਵੱਲੋਂ ਆਰਡਰ ਵੀ ਆ ਵੀ ਅੰਦਰ ਬੰਦਾ ਨਹੀਂ ਗਾ ਰਹਿਣਾ। ਤੇ ਉਹ ਗੱਡੀਆਂ ਖਿਲਾਰ ਕੇ ਸਾਰੇ ਡਰਾਈਵਰ ਆਪੋ ਆਪਣੇ ਘਰੀਂ ਚਲ ਗਏ ਨੇ। ਤੇ ਜਦੋਂ ਦਿਨੇ ਅਸੀਂ ਆਏ ਆ ਤੇ ਆਣ ਕੇ ਤੇ ਗੱਡੀਆਂ ਵੇਖੀਆਂ ਤੇ ਇਹਨਾਂ ਦੇ ਇਹਨਾਂ ਦੇ ਬੰਦਿਆਂ ਨੇ ਵੀ ਵੇਖਿਆ ਤੇ ਗੱਡੀਆਂ ਦੇ ਵਿੱਚ ਬੈਟਰੀਆਂ ਨਹੀਂ ਆ। ਦਸਾਂ ਪੰਜਾਂ ਛੇਆਂ ਗੱਡੀਆਂ ਦੇ ਵਿੱਚ ਘੱਟੋ ਘੱਟ ਬਾਰਾਂ ਤੇਰਾਂ ਬੈਟਰੇ ਲੈ ਗਏ ਆ ਜੀ, ਘੱਟੋ ਘੱਟ ਡੇਢ ਲੱਖ ਰੁਪਈਏ ਦਾ ਨੁਕਸਾਨ ਕਰ ਗਿਆ। ਤੇ ਕੋਈ ਲਾਗੇ ਬੰਨੇ ਪਤਾ ਨਹੀਂ ਲੱਗਣ ਡਿਆ। ਅਸੀਂ ਸਾਰੇ ਭਾਲ ਦੇਖਭਾਲ ਕੀਤੀ ਆ, ਅਜੇ ਪੁਲਿਸ ਤੇ ਆਈ ਨਹੀਂ ਜੇ, ਪੁਲਿਸ ਵਾਲਿਆਂ ਨੂੰ ਰਿਪੋਰਟ ਦੇ ਦਿੱਤੀ ਆ।
ਆਏ ਕਿੱਧਰੋਂ ਚੋਰ, ਪਤਾ ਲੱਗਾ?
ਤੇ ਚੋਰਾਂ ਦਾ ਪਤਾ ਨਹੀਂ ਨਾ ਲੱਗਾ ਕਿੱਧਰੋਂ ਆਏ ਜੇ। ਆ ਕੰਧ ਦੀਆਂ ਤਾਰਾਂ ਵੱਢਤੀਆਂ ਜੇ, ਨਾਲ ਤਾਰਾਂ ਲਾਈਆਂ ਇੰਸਪੈਕਟਰ ਸਾਹਿਬ ਨੇ, ਮੈਨੇਜਰ ਸਾਹਿਬ ਨੇ ਚਾਰ ਚਫੇਰੇ, ਤੇ ਉਹ ਤਾਰਾਂ ਦੋਵਾਂ ਥਾਵਾਂ ਤੋਂ ਵੱਢ ਗਏ ਜੇ, ਤੇ ਨੁਕਸਾਨ ਵਾਹਵਾ ਕਰਕੇ ਦੋਵਾਂ ਥਾਵਾਂ ਤੋਂ ਤਾਰਾਂ ਵੱਢ ਕੇ। ਤੇ ਦੋ ਦੋ ਬੈਟਰੇ ਗੱਡੀਆਂ ਦੇ ਵਿੱਚ, ਸਾਰਿਆਂ ਦੇ ਡਬਲ ਬੈਟਰੇ, ਡਬਲ ਡਬਲ ਬੈਟਰੇ ਸਾਰਿਆਂ ਦੇ ਕੱਢ ਕੇ ਲੈ ਗਏ ਆ। ਤੇ ਬਾਕੀ ਸਮਾਨ ਵੀ ਉਹਨਾਂ ਦੀ ਪੈੜ ਛੱਡ ਵੀ ਗਏ ਨੇ, ਢੱਕਣ ਢੁੱਕਣ ਛੱਡ ਗਏ ਅੰਦਰ, ਤੇ ਬਾਕੀ ਇਹ ਨੁਕਸਾਨ ਵਾਹਵਾ ਕਰ ਗਏ ਨੇ। ਤੇ ਫਤਿਹਗੜ੍ਹ ਚੂੜੀਆਂ ਦੇ ਨਾਲ ਹੀ ਗੋਦਾਮ ਨੇ।
ਸਾਡੇ ਨਾ ਇੱਥੇ ਲਗਾਤਾਰ ਸਪੈਸ਼ਲਾਂ ਚੱਲਣ ਡੀਆਂ ਪਿਛਲੇ ਮਤਲਬ ਕਿ ਵੀਹ ਪੱਚੀ ਦਿਨ ਤੋਂ, ਤੇ ਰੋਜ਼ ਲੋਡਿੰਗ ਹੋ ਕੇ ਮਾਲ ਜਾਂਦਾ ਤੇ ਤੇ ਗੱਡੀਆਂ ਜਿਹੜੀਆਂ ਖਾਲੀ ਜਿਹੜੀਆਂ ਉਹ ਲਾਈਨ 'ਚ ਕੰਡੇ 'ਚ ਲਵਾਈ ਦੀਆਂ ਕਿ ਸਵੇਰੇ ਸੁਵਖਤੇ ਸੱਤ ਵਜੇ ਲੇਬਰ ਆਣ ਕੇ ਸ਼ੁਰੂ ਕਰ ਦਿੰਦੀ ਆ। ਜਦੋਂ ਕਿ ਅੱਜ ਸਵੇਰੇ ਸਿਕਿਉਰਟੀ ਗਾਰਡ ਜਿਹੜੇ ਡਿਊਟੀ ਦੇਣ ਡਏ, ਉਹਨਾਂ ਖਬਰ ਦਿੱਤੀ ਆ ਸਵੇਰੇ ਸੁਵਖਤੇ ਫੋਨ ਕਰਕੇ ਕਿ ਪੰਜਾਂ ਛੇਆਂ ਟਰੱਕਾਂ ਦੇ ਵਿੱਚੋਂ ਬੈਂਟਰੇ ਲਾਹ ਕੇ ਲੈ ਗਏ ਆ ਚੋਰ। ਜਦੋਂ ਕਿ ਗੋਦਾਮਾਂ ਦੇ ਬਾਹਰ ਕ ਤਾਰਾਂ ਲੱਗੀਆਂ ਤੇ ਚਾਰ ਚਾਰ ਪੰਜ ਪੰਜ ਵਾਰ ਉੱਚੀਆਂ, ਤੇ ਉਹ ਤਾਰਾਂ ਨੂੰ ਉਹਨਾਂ ਪਲਾਸ ਨਾਲ ਵੱਢਤਾ ਵਾ ਦੋਵਾਂ ਤਿੰਨਾਂ ਜਗ੍ਹਾ ਤੋਂ, ਤੇ ਵੱਢਣ ਤੋਂ ਬਾਅਦ ਉਹ ਬੈਂਟਰੇ ਜਿਹੜੇ ਆ ਇੱਥੋਂ ਘੱਟ ਤੋਂ ਘੱਟ ਵੀ ਤੇ ਦਸ ਬਾਰਾਂ ਬੈਂਟਰੇ ਚੋਰੀ ਕਰਕੇ ਲੈ ਗਏ ਚੋਰ।
ਬਾਰੀਆਂ, ਸ਼ੀਸ਼ੇ ਸ਼ੂਸ਼ੇ ਕਈ ਕੁਝ ਤੋੜੇ ਆ। ਸਿਕਿਉਰਿਟੀ ਗਾਰਡ ਜਿਹੜੇ ਦੋ ਗੋਦਾਮਾਂ 'ਚ ਮੌਜੂਦ ਹੁੰਦੇ ਆ ਰਾਤ, ਉਹ ਇੱਕ ਪਰਲੀ ਵੀ ਇੱਕ ਗੇਟ ਹੁੰਦਾ ਮੇਨ ਗੇਟ 'ਤੇ ਤੇ ਇੱਕ ਉੱਧਰ ਆ। ਇਹ ਪਤਾ ਨਹੀਂ ਕਿੰਨੇ ਕੁ ਚਿਰ 'ਚ ਇਹਨਾਂ ਕੰਮ ਕੀਤਾ। ਮਿੰਟੋ ਮਿੰਟੀ ਜਦੋਂ ਸਿਕਿਉਰਿਟੀ ਗਾਰਡ ਸਵੇਰੇ ਸਾਢੇ ਕੁ ਚਾਰ ਵਜੇ ਫੇਰਾ ਕੱਢਣ ਆਏ ਆ ਤੇ ਉਹਨਾਂ ਵੇਖਿਆ ਕਿ ਗੱਡੀਆਂ ਦੀਆਂ ਬਾਰੀਆਂ ਟੁੱਟੀਆਂ ਵਾ ਤੇ ਬੈਟਰੇ ਵਿੱਚੋਂ ਹੈ ਨਹੀਂ ਆ। ਕੈਮਰੇ ਹੁਣ ਲਾਗੇ ਕੈਮਰੇ ਆ, ਉਹਨਾਂ 'ਚ ਚੈੱਕ ਕਰਨ ਡੇ ਆ। ਪੁਲਿਸ ਨੂੰ ਰਿਪੋਰਟ ਦੇ ਦਿੱਤੀ ਆ। ਉਹ ਕੈਮਰਿਆਂ ਦੇ ਵਿੱਚ ਹੁਣ ਅ, ਇੱਕ ਮਾਊਸ ਨਹੀਂ ਚੱਲਣ ਡਿਆ ਤੇ ਉਹਨੂੰ ਚੈੱਕ ਕਰਾ ਕੇ ਤੇ ਹੁਣ ਪੁਲਿਸ ਨੂੰ ਕੀਤੀ ਆ ਕਿ ਚੈੱਕ ਕਰਕੇ ਤੇ ਇਹਨਾਂ ਨੂੰ ਕੋਈ ਨਾ ਕੋਈ ਇਹਨਾਂ ਦਾ ਹੱਲ ਕੀਤਾ ਜਾਵੇ, ਕਿਉਂਕਿ ਅੱਜ ਇਹ ਗੋਦਾਮਾਂ ਦੇ ਵਿੱਚ ਚਾਰ ਲੱਖ ਤੋਂ ਵੱਧ ਬੋਰੀ ਕਣਕ ਦੀ ਪਈ ਆ ਕਿ ਕ- ਅੱਜ ਇਹ ਬੈਂਟਰੇ ਚੋਰੀ ਹੋਏ, ਕੱਲ੍ਹ ਨੂੰ ਕਣਕ ਵੀ ਚੋਰੀ ਕਰ ਸਕਦੇ ਆ। ਹਾਂਜੀ, ਇਹ ਦੋ ਢਾਈ ਘੰਟੇ ਲਗਾਤਾਰ ਹੀ ਚੋਰ ਰਹੇ ਆ ਇੱਥੇ। ਹਾਂਜੀ।